ਕਿਉਂਕਿ ਗੱਲ ਹੁੰਦੀ ਹੈ ਕਿ ਬੈਗਰੀ ਐਕਟ ਦੇ ਅਕੋਰਡਿੰਗਲੀ ਤੁਸੀਂ ਕਰ ਰਹੇ ਹੋ ਜਾਂ ਕਿਵੇਂ ਕਰ ਰਹੇ ਹੋ ਜਾਂ ਕੋਈ ਸੈਂਟਰ ਦੀ ਪਾਲਿਸੀ ਹੈ, ਮੈਂ ਥੋੜਾ ਜਿਹਾ ਕਲੀਅਰ ਕਰਾਂਗੀ। ਕੱਲ ਬਠਿੰਡਾ ਦੇ ਵਿੱਚ FIR lodge ਹੋਈ ਹੈ ਇੱਕ, ਜਿਹੜੇ 20 ਬੱਚੇ ਰੈਸਕਿਊ ਕੀਤੇ ਬਠਿੰਡਾ ਦੇ ਵਿੱਚ, ਉਹ ਇੱਕ FIR lodge ਹੋ ਗਈ ਹੈ ਔਰ ਜਦੋਂ FIR ਤੋਂ ਬਾਅਦ ਅਸੀਂ DNA test ਕਰਾਉਂਦੇ ਹਾਂ। ਇਹ ਪ੍ਰੋਜੈਕਟ ਜੀਵਨ ਜੋਤ ਅਸੀਂ ਕਾਫੀ ਸਾਰੇ ਐਕਟਸ, ਤਿੰਨ ਚਾਰ ਐਕਟਸ ਨੂੰ ਇਕੱਠੇ ਕਰਕੇ, ਇਹ ਸਿਰਫ ਪੰਜਾਬ ਸਰਕਾਰ ਨੇ ਕੀਤਾ ਹੈ, ਕੋਈ ਸੈਂਟਰ ਦੀਆਂ ਗਾਈਡਲਾਈਨਸ ਨਹੀਂ ਹਨ। ਸੋ ਇਹਦੇ ਵਿੱਚ ਬੈਗਰੀ ਐਕਟ ਵੀ ਲਿਆ, ਇਹਦੇ ਵਿੱਚ ਜੇਜੇ ਐਕਟ ਵੀ ਲਿਆ, ਇਹਦੇ ਵਿੱਚ ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਦੀਆਂ ਜਿਹੜੀਆਂ ਗਾਈਡਲਾਈਨਸ ਹੈ ਇਹ ਵੀ ਲਈਆਂ। ਇਹਦੇ ਵਿੱਚ ਜਿਹੜਾ ਸਾਡੇ ਕੋਲੇ ਚਾਈਲਡ ਪ੍ਰੋਟੈਕਸ਼ਨ ਕਮਿਸ਼ਨ ਹੈ, ਉਹਦੇ ਵੱਲੋਂ ਜੋ SOP ਬਣਾਈ ਗਈ ਹੈ, ਉਹਦੀਆਂ ਵੀ ਗਾਈਡਲਾਈਨਸ ਲਈਆਂ। ਸੋ ਇਹਨਾਂ ਸਾਰਿਆਂ ਨੂੰ ਇਕੱਠਾ ਕਰਕੇ, ਕਨਵਰਜੈਂਸ ਕਰਕੇ ਅਸੀਂ ਇਹ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ, ਜਿਹਦੇ ਵਿੱਚ ਅਸੀਂ ਜਿਹੜੀਆਂ ਵੱਖ-ਵੱਖ ਧਾਰਾਵਾਂ ਲਾ ਕੇ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਵਾਂਗੇ ਜਿਹੜੇ ਕਿ ਬੱਚਿਆਂ ਨੂੰ ਇਸ ਪਾਸੇ।